ਹਾਂਜੀ, ਸਭ ਨੂੰ ਸਤਿ ਸ੍ਰੀ ਅਕਾਲ ਜੀ। ਤੇ ਸਾਰਿਆਂ ਨੂੰ, ਸਾਰੇ ਤੁਸੀਂ ਠੀਕ ਹੀ ਹੋਵੋਗੇ ਕਿ ਸਾਰੀ ਫੈਮਿਲੀ, YouTube, Facebook, Instagram, ਮੌਜ, ਸ਼ੇਅਰ ਚੈਟ ਸਭ ਠੀਕ ਠਾਕ ਹੀ ਹੋਵੋਗੇ ਤੇ ਵਾਹਿਗੁਰੂ ਚੜ੍ਹਦੀਆਂ ਕਲਾਂ 'ਚ ਰੱਖੇ। ਤੇ ਹਾਂਜੀ, ਅੱਜ ਲਾਸਟ ਹੀ ਸਰਾਧ ਸੀਗਾ, ਉਸ ਤੋਂ ਬਾਅਦ ਹੁਣ ਕੱਲ੍ਹ ਨੂੰ ਮੱਸਿਆ ਹੈ ਤੇ ਪਹਿਲਾ ਨਰਾਤਾ ਵੀਰਵਾਰ ਹੈ ਜੀ, 3 ਤਰੀਕ ਨੂੰ। ਸੱਤ ਨਰਾਤੇ, ਅੱਠਵੀਂ ਜੋਤ ਤੇ ਨੌਵੀਂ ਮਾਂ ਰਾਮਨਵਮੀ ਨੌਵੀਂ, 10ਵਾਂ ਦੁਸਹਿਰਾ ਹੈ ਜੀ। ਤੇ ਜਿਨ੍ਹਾਂ ਨੇ ਨਰਾਤੇ ਰੱਖਣੇ ਆ ਜੀ, ਤੇ ਨਰਾਤੇ ਵੀਰਵਾਰ ਰੱਖ ਸਕਦੇ ਹੋ, ਖੇਤਰੀ ਜਮਾ ਸਕਦੇ ਹੋ, ਮਹਾਂਮਾਈ ਦੇ ਦਰਸ਼ਨ ਕਰ ਸਕਦੇ ਹੋ ਤੇ ਮਾਂ ਦੁਰਗਾ ਦੇ ਦੁਰਗਾ ਸਤੁਤੀ ਪਾਠ ਕਰਿਆ ਕਰੋ। ਨਰਾਤਿਆਂ ਵਿੱਚ ਬਹੁਤ ਹੀ ਸ਼ੁਭ ਹੁੰਦਾ ਹੈ ਤੇ ਬਹੁਤ ਹੀ ਸਫਲਦਾਇਕ ਹੁੰਦਾ ਹੈ। ਤੇ ਮਾਤਾ ਰਾਣੀ ਸਭ ਦੀਆਂ ਮਨੋਕਾਮਨਾ ਪੂਰੀਆਂ ਕਰਦੀ ਹੈ ਤੇ ਸਭ ਨੂੰ ਜੈ ਮਾਤਾ ਦੀ। ਹਾਂਜੀ, ਅਗਰ ਜੇ ਸਾਡੀਆਂ ਗੱਲਾਂ ਚੰਗੀਆਂ ਲੱਗੀਆਂ, ਵੀਡੀਓ ਚੰਗੀ ਲੱਗੀ ਤਾਂ ਲਾਈਕ ਕਰੋ, ਸ਼ੇਅਰ ਕਰੋ, ਘੰਟੀ ਦਾ ਬਟਨ ਦਬਾਓ ਤੇ ਧੰਨਵਾਦ ਜੀ। ਜੈ ਮਾਤਾ ਦੀ। ਕਹਿੰਦੇ ਮਾਂ ਜੱਗ ਜਨਨੀ, ਮਾਂ ਸਭ ਦੀ ਮਾਂ ਹੁੰਦੀ ਏ, ਸਾਰੇ ਜੱਗ ਦੀ ਮਾਂ ਹੁੰਦੀ ਏ ਕਿ ਜਿਹਨੇ ਆਪਾਂ ਨੂੰ ਦੁਨੀਆ ਦੇ ਵਿੱਚ ਲਿਆਂਦਾ, ਮਾਂ ਹੀ ਹੈ, ਆਪਾਂ ਨੂੰ ਧਰਤੀ 'ਤੇ ਤੋਰਿਆ। ਜੱਗ ਜਨਨੀ ਮਾਂ ਏ, ਸਭ ਦੀ ਮਾਂ ਏ, ਕਿ ਨਾ ਕਿ ਇੱਕ ਦੀ ਮਾਂ ਏ, ਸਾਰਿਆਂ ਦੀ ਮਾਂ ਏ। ਜੈ ਮਾਤਾ ਦੀ। ਲਾਈਕ ਕਰੋ, ਸ਼ੇਅਰ ਕਰੋ, ਘੰਟੀ ਦਾ ਬਟਨ ਦਬਾਓ ਜੀ।